ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖੋ ਢਾਬਾ ਤੇ
ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਇਹ ਵੀਡੀਓ ਪਹੁੰਚ ਸਕੇ।
ਆਹ ਦੇਖ ਲਿਓ ਇੱਕ ਆ
ਆ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਇਹ ਢਾਬਾ ਦੇਖ ਰਹੇ ਹੋ, ਰੈਸਟੋਰੈਂਟ ਦੇਖ ਰਹੇ ਹੋ, ਇਹ ਬਿਲਕੁਲ ਖਾਲੀ ਪਿਆ ਢਾਬਾ।
ਬਾਰ
ਆਹ ਦੇਖੋ, ਢਾਬਾ ਬਿਲਕੁਲ ਖਾਲੀ।
ਆਹ ਹੋਟਲ ਹੈ।
ਉਸ ਤੋਂ ਬਾਅਦ ਨਾਲ ਪੈਟਰੋਲ ਪੰਪ ਹੈ, ਇਹ ਨਹੀਂ ਵੀ ਕੋਈ ਗੱਡੀ ਉੱਤੇ ਲੱਗੀ, ਉਹ ਵੀ ਖਾਲੀ ਹੈ।
ਹੋਰ ਇੱਕ ਆ ਪੈਟਰੋਲ ਪੰਪ ਆ ਗਿਆ।
ਉਸ ਤੋਂ ਅੱਗੇ ਗੁਰੂ ਦਾ ਗੁਰੂ ਗੁਰਦੁਆਰਾ ਸਾਹਿਬ ਆਉਂਦਾ।
ਪੈਟਰੋਲ ਪੰਪ ਤੋਂ ਅੱਗੇ ਨਾ ਤੁਹਾਨੂੰ ਦਿਖਾਨਾ, ਗੱਡੀਆਂ ਗੱਡੀਆਂ ਆਉਂਦੀਆਂ ਨੇ। ਗੁਰਦੁਆਰਾ ਸਾਹਿਬ ਜਿੱਥੇ ਤੇ ਗੁਰੂ ਘਰ ਦੇ ਬਾਹਰ ਆਹ ਟਰੱਕਾਂ ਵਾਲਿਆਂ ਵਾਸਤੇ ਵੀ ਤੁਸੀਂ ਇੱਥੇ ਲੰਗਰ ਚੌਵੀ ਘੰਟੇ ਛਕ ਸਕਦੇ ਹੋ।
ਉਸ ਤੋਂ ਅੱਗੇ ਫਿਰ ਢਾਬਾ, ਯਾਨੀ ਕਿ ਦੋ ਢਾਬਿਆਂ ਦੇ ਵਿਚਾਲੇ ਗੁਰੂ ਘਰ ਹੈ। ਗੁਰੂ ਘਰ ਦੇ ਉੱਪਰ ਲਿਖਿਆ ਹੋਇਆ ਹੈ ਚੌਵੀ ਘੰਟੇ ਲੰਗਰ ਸੇਵਾ, ਤੇ ਉੱਥੇ ਗੱਡੀਆਂ ਚਾਰ ਪੰਜ ਚਾਰ ਪੰਜ ਹਰ ਟਾਈਮ ਖੜ੍ਹੀਆਂ ਰਹਿੰਦੀਆਂ ਨੇ।
ਮੈਂ ਇਸ ਗੁਰਦੁਆਰੇ ਲਿਖਿਆ ਹੋਇਆ, ਮੈਂ ਗੁਰਦੁਆਰੇ ਨੂੰ ਮਾੜਾ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਵੀ ਆਪਾਂ ਕਹਿੰਦੇ ਨਾ ਆਪਣੇ ਪੰਜਾਬੀ ਭਰਾ ਦਾ ਕੰਮ ਚਲਾਓ, ਆਪਣੇ ਪੰਜਾਬੀ ਭਰਾ ਆਹ ਕਰੋ, ਆਹ ਕਰੋ।
ਆਪਾਂ ਇਹ ਨਹੀਂ ਕਹਿੰਦੇ ਗੁਰੂ ਦਾ ਲੰਗਰ ਨਾ ਛਕੋ, ਮਾੜਾ ਹੁੰਦਾ, ਪਰ ਜਿਹੜਾ ਆਪਾਂ ਗੱਲ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਭਰਾ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ ਜਾਂ ਆਪਣਾ ਪੰਜਾਬ ਛੱਡ ਰਹੇ ਨੇ, ਇਸੇ ਕਰਕੇ ਛੱਡ ਰਹੇ ਨੇ।
ਆਹ ਇੱਕ ਆਹ ਗੱਡੀ ਖੜੀ ਹੈ।
ਇਹ ਗੁਰਦੁਆਰੇ ਵਾਲਿਆਂ ਨੂੰ ਇਹ ਚਾਹੀਦਾ ਵੀ ਇੱਥੇ ਗੱਡੀ ਵਾਲਾ ਨਾ ਖੜ੍ਹੇ, ਕਿਉਂ ਜਿਹੜਾ ਢਾਬਾ ਉਹ ਗੱਡੀ ਦੇ ਸਿਰ 'ਤੇ ਹੀ ਚੱਲਦਾ ਹੈ, ਅਗਲੇ ਨੂੰ ਤਾਂ ਹੀ ਕਮਾਈ ਹੋਊਗੀ।
ਗੁਰਦੁਆਰੇ ਚੌਵੀ ਘੰਟੇ ਲੰਗਰ ਚੱਲਦਾ। ਤੁਸੀਂ ਦੱਸਿਓ ਕਿ ਸਹੀ ਹੈ ਵੀ ਐਂ ਬਾਬਿਆਂ ਦੇ ਜਿੱਦਾਂ ਚਲੋ ਕਾਰ ਸੇਵਾ ਕੋਈ ਗੱਲ ਨਹੀਂ, ਗਰੀਬਾਂ ਨੂੰ ਲਿਖਿਆ ਗੁਰੂ ਕਾ ਲੰਗਰ ਚੌਵੀ ਘੰਟੇ ਤਿਆਰ।
ਹੁਣ ਚਾਰ ਗੱਡੀਆਂ ਖੜ੍ਹੀਆਂ ਨੇ, ਦੋ ਉਸ ਢਾਬੇ 'ਤੇ ਖੜ੍ਹਦੀਆਂ, ਦੋ ਉਸ ਢਾਬੇ 'ਤੇ। ਆ ਵੀ ਬੋਰਡ ਤੁਸੀਂ ਪੜ੍ਹ ਸਕਦੇ ਹੋ, ਲਿਖਿਆ ਹੋਇਆ ਚੌਵੀ ਘੰਟੇ ਲੰਗਰ।
ਇੱਕ ਢਾਬਾ ਉਹ ਜਿਹੜਾ ਢਾਬਾ ਸੀਗਾ, ਉਸ ਤੋਂ ਬਾਅਦ ਢਾਬਾ ਆ
ਹਾਂ, ਮੰਨਦੇ ਹਾਂ ਗੁਰੂ ਘਰ 'ਚ ਲੰਗਰ ਚੌਵੀ ਘੰਟੇ ਜ਼ਰੂਰ ਹੁੰਦਾ, ਪਰ ਟਰੱਕਾਂ ਵਾਲਿਆਂ ਵਾਸਤੇ ਨਹੀਂ ਹੋਣਾ ਚਾਹੀਦਾ। ਤੁਹਾਡੀ ਕੀ ਰਾਏ ਹੈ ਵੀ ਹਾਂ ਇੱਥੇ ਇੱਦਾਂ ਵੀ ਰੋਕ ਲੱਗਣੀ ਚਾਹੀਦੀ ਹੈ ਇਹਨਾਂ ਨੂੰ, ਡਰਾਈਵਰਾਂ ਨੂੰ, ਜਾਂ ਨਹੀਂ?
ਆਹ ਵਿਚਾਰੇ ਨੇ ਆਪਣਾ ਕੋਈ ਕਾਰੋਬਾਰ ਚਲਾਉਣ ਲਈ ਜਿਹਾ ਢਾਬਾ ਬਣਾਇਆ ਕੋਈ ਐਡਾ ਲੰਮਾ ਚੌੜਾ ਕੋਈ ਬਾਈ ਬਸ ਤੋਰੀ ਫੁਲਕਾ
ਹਾਂ, ਉੱਦਾਂ ਆਪਣਾ ਉਹਨਾਂ ਨੇ ਕੋਈ ਢਾਬੇ 'ਤੇ ਦਿੱਕਤ ਹੈ ਇਸ਼ਨਾਨ ਪਾਣੀ ਦੀ ਜਾਂ ਕੁਛ, ਤੇ ਫਿਰ ਤੇ ਖੜ੍ਹ ਸਕਦੇ ਨੇ। ਪਰ ਜਦੋਂ ਆਹ ਦੇਖੋ, ਆ ਬਾਈ ਨੇ ਇੱਕ ਆਪਣਾ ਕੰਮ ਚਲਾਈ, ਇਹਦਾ ਬਾਈ ਦਾ ਪਿੰਡ ਪੈਂਦ ਏ, ਕਾਲਾ ਇਹਦਾ ਨਾਮ ਹੈ, ਇੱਕ ਆਪਣਾ ਤੋਰੀ ਫੁਲਕਾ ਚਲਾ ਰਿਹਾ ਬੰਦਾ, ਪਰ ਇਹਦੇ ਨਾਲ ਕਿਤੇ ਨਾ ਕਿਤੇ ਇਹਨਾਂ ਦੇ ਬਿਜ਼ਨਸ ਨੂੰ ਵੀ ਠੇਸ ਪਹੁੰਚ ਰਹੀ ਹੈ।
ਆ ਵੀ ਪੈਟਰੋਲ ਪੰਪ ਚਲਾ ਰਹੇ। ਇਹ ਆਪਣਾ ਇਹ ਕਹਿਣਾ ਚਾਹੁੰਦਾ ਆ ਲੰਗਰ ਜੇ ਤੁਸੀਂ ਗੁਰੂ ਘਰ ਲਾਉਣਗੇ, ਸਿੱਖ ਧਰਮ ਲਈ ਠੀਕ ਹੈ, ਇਹ ਲਾ ਕਿਸੇ ਗਰੀਬ ਨੂੰ ਦਾਨ।
ਤੁਹਾਡੀ ਰਾਏ ਕੀ ਹੈ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਹਾਂ ਹੋਣਾ ਚਾਹੀਦਾ ਐਵੇਂ ਜਾਂ ਨਹੀਂ ਹੋਣਾ ਚਾਹੀਦਾ ਵੀ ਗੁਰਦੁਆਰੇ।